ਕਹ ਲਵੀ ਦਿਨੇ ਪਰਮਾ ਕੇ ਆਓ ਫਸਲ ਨੂੰ ਪਾਣੀ ਲਾ ਕੇ ਆ ਕੇ ਘਰੇ ਸੌਂ ਯਾਰ ਫਿਰ ਮੈਂ ਕਿਹਾ ਵੀ ਕਿਹਨੇ ਕਹਦਾ ਤੁਹਾਨੂੰ ਵੀ ਹੱਥ ਕੰਟਿਆਂ ਚ ਉਹਦਾ ਸਾਰਾ ਚੋਨਾ ਰਾਮ ਜਾਂਦਾ ਤੁਸੀਂ 7 ਕਿਉਂ ਨਹੀਂ ਕਿਹਾ ਬਈ 9 ਕਿਉਂ ਨਹੀਂ ਕਿਹਾ ਇਹ 8 ਕਿਹਨੇ ਕੱਢਿਆ ਉਹ ਫਾਰਮੂਲਾ ਮੈਂ ਕਿਹਾ ਕਹਿੰਦੇ ਜੀ ਉਹ ਸੈਕਟਰੀ ਲੈਵਲ ਤੇ ਮੀਟਿੰਗ ਹੋਈ ਸੀ ਮੈਂ ਕਹਿੰਦਾ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ ਕਹਿੰਦੇ ਇਹ ਕਿਹੜੀ ਹੁੰਦੀ ਹੈ ਨਾਕਾ ਪਾ ਲੈਵਲ ਮੈਂ ਕਹਾਂ ਨਾਕਾ ਨਹੀਂ ਨੱਕਾ ਕਹਿੰਦੇ ਇਹ ਕਿਆ ਹੁੰਦਾ ਹੈ ਜੀ ਮੈਂ ਘਰ ਲੈ ਕੇ ਜਾਊਂ ਕਦੇ ਨੱਕੇ ਤੇ ਲੈ ਕੇ ਜਾਊਂ ਤੁਹਾਨੂੰ ਇਹ ਮੈਂ ਕਹ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ ਨੱਕਾ ਜਿੱਥੇ ਕਹੀ ਧਰ ਕੇ ਵਿੱਚ ਗੋਡੇ ਲੱਤਾਂ ਵਿੱਚ ਆਪਾਂ ਬੈਕ ਧਰ ਕੇ ਬਹਿ ਜਾਈਏ ਨਾ ਰਮੂਗਾ ਜਾ ਜੇ ਜੀਰੀ ਦਾ ਹੋਵੇ ਤਾਂ ਆਪਾਂ ਪਿਛਲੇ ਪਾਸੇ ਦੂਜੇ ਕਿਆਰੇ ਖੋਲ ਦਿੰਨੇ ਆਂ ਵੀ ਦੋ ਦੋ ਚੱਲ ਜੂਗਾ ਮੈਂ ਕਹ ਇਹਨੂੰ ਤੁਸੀਂ ਤੁਸੀਂ 8 ਘੰਟੇ ਦਿੰਨੇ ਹੋ ਉਹ ਵੀ ਟੁੱਟਮੀ ਦਿੰਨੇ ਹੋ 2 ਘੰਟੇ ਚਲੀ ਗਈ ਫੇਰ ਆ ਗਈ 2 ਘੰਟੇ ਫੇਰ ਘੰਟਾ ਚਲੀ ਗਈ ਫੇਰ ਆ ਗਈ ਮੈਂ ਕਹਾ ਇਹਦੇ ਨਾਲ ਕਿਆਰਾ ਮਰ ਜਾਂਦਾ ਇਹ ਕੀ ਹੈ ਹੋਤਾ ਮੈਂ ਕਹ ਬੰਦਾ ਨਹੀਂ ਮਰਦਾ ਕੋਈ ਕਿਆਰਾ ਮਰਦਾ ਮਤਲਬ ਪਾਣੀ ਮਰ ਜਾਂਦਾ ਖਾਲ ਤੇ ਉਹਦੇ ਨਾਲ ਨਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਉਸੇ ਕੈਰੇ ਚ ਫੇਰ ਛੱਡਣਾ ਪੈਂਦਾ ਮੈਂ ਕਹਾ ਤੁਸੀਂ ਕੰਮ ਕਰੋ ਮੈਂ ਕਹਾ ਮੈਂ ਵੀ ਮੈਥ ਮਾਸਟਰ ਦਾ ਮੁੰਡਾ ਸਾਇੰਸ ਮਾਸਟਰ ਦਾ ਮੁੰਡਾ ਮੈਂ ਕਿਹਾ ਤੁਸੀਂ ਜੇ ਚਾਰ ਦਿਨਾਂ 'ਚ ਬਿਜਲੀ ਦੇਣੀ ਹੋਵੇ 8-8 ਘੰਟੇ ਕਿੰਨੇ ਘੰਟੇ ਦੇਓਗੇ ਕਹਿੰਦੇ 32 ਘੰਟੇ ਮੈਂ ਕਿਹਾ ਜੇ 3 ਦਿਨ 11-11 ਘੰਟੇ ਦੇ ਦਈਏ ਕਿੰਨੇ ਘੰਟੇ ਵੰਣਗੇ ਕਹਿੰਦੇ 33 ਘੰਟੇ ਮੈਂ 1 ਘੰਟੇ ਦੀ ਫਰਕ ਪਿਆ ਤੁਸੀਂ ਐਂ ਕਰੋ 11-11 ਘੰਟੇ ਦੇ ਕੇ ਦੇਖੋ ਕਹਿੰਦੇ ਜੀ ਦੇਖ ਲੈਣੇ 11-11 ਨਾ ਛੱਡਤੀ ਅਸੀਂ ਤੁਹਾਨੂੰ ਦੱਸਿਆ ਨਹੀਂ ਹੈ ਮਗਾ 9 ਬਾਅਦ ਬੰਦ ਕਰ ਦੂ ਬਾਅਦ ਤੋ 10 ਬਾਅਦ ਬੰਦ ਕਰ ਦੂ ਹੁਣੋ ਕਮਲਾ ਥੋੜੀਆ ਪੱਟਾਂ ਤੋੜ ਲੂਗਾ ਪੱਟਾਂ ਤਾਂ ਫੇਰ ਆਪ ਹੀ ਪੋਚਣੀਆਂ ਪੈਣਗੀਆਂ ਕਿਸੇ ਨੇ 10 ਬਾਅਦ ਬੰਦ ਕਰਤੀ ਕਿਸੇ ਨੇ 11 ਬਾਅਦ ਬੰਦ ਕਰਤੀ ਠੀਕ ਹੈ ਜੀ ਤੇ ਨਾਲੇ ਤਿੰਨ ਦਿਨ ਜਦੋਂ ਫੁੱਲ ਰੰਗ ਗਈ ਅਗਲੇ ਤਿੰਨ ਦਿਨ ਉਹਨੂੰ ਲਾਏ ਹੀ ਨਹੀਂ ਪਾਣੀ 6 ਦਿਨ ਹੋ ਗਏ ਜੀ ਮੈਂ ਕਿਹਾ ਹੁਣ ਤੁਸੀਂ ਦੇਖੋ 33 ਘੰਟਿਆਂ ਚ 6 ਦਿਨ ਚੱਲ ਗਏ ਆਪਣੇ ਤੇ ਥੋੜੇ 6 ਦਿਨ ਕਿੰਨੇ ਚੱਲਦੇ 48 ਘੰਟੇ ਚੇਦਨਾ ਚ 15 ਘੰਟੇ ਤੋਂ ਦੀ ਬਿਜਲੀ ਬਚ ਗਈ ਨਾਲੇ ਉਹ ਖੁਸ਼ ਕਹਿੰਦਾ ਜਦੋਂ ਮਰਜੀ ਸੋਚਦਾ ਬੱਲਾ ਜਾਂਦੀ ਹੋਈ ਨਹੀਂ ਓਏ ਕੋਈ ਕੋ ਤਾਂ ਬੰਦ ਕਰਕੇ ਆਉਂਦਾ ਉਹਨੂੰ ਵੀ ਪਤਾ ਕਦੋਂ ਹੋਈ ਜਾਂਦੀ ਹੈ ਇਹ ਭਾਈ ਜੀ ਉਹੀ ਬੰਦਾ ਦੱਸ ਸਕਦਾ ਜਿਹੜਾ ਖੇਤਾਂ 'ਚ ਰਿਹਾ ਹੋਵੇ ਜਿਨੇ ਆਪ ਬੱਟਾ ਪੋਚੀਆਂ ਹੋਣ ਕੱਦੂ ਕੀਤਾ ਹੋਵੇ ਜਿਨੇ ਪੀਟਰ ਇੰਜਨਾਂ ਦੇ ਸਲੈਂਸਰਾਂ ਮੂਰੇ ਮਛਰਦਾਨੀਆਂ ਲਾ ਕੇ ਮੰਝੇ ਡਾਹੇ ਹੁਣ ਉਹੀ ਦੱਸ ਸਕਦਾ ਇਹ ਗੱਲਾਂ ਆਮ ਨਹੀਂ ਪਤਾ ਲੱਗ ਸਕਦਾ ਉਸ ਕੁਬੀਰ ਵਾਦ ਰੋਣ ਨੂੰ ਵਿਚਾਰੇ ਨੂੰ ਕੀ ਪਤਾ ਕੱਦੂ ਕੀ ਹੁੰਦਾ ਉਹਨੂੰ ਤਾਂ ਦੂਜਾ ਕੱਦੂ ਨਹੀਂ ਪਤਾ ਜਿਹੜਾ ਖਾਣ ਵਾਲਾ ਉਹ ਨਹੀਂ ਪਤਾ ਉਹਨੂੰ ਵੀ ਕੁਝ ਲੋਕੀ ਲੋਕੀ ਕਹਿੰਦੇ ਆ ਪਤਾ ਨਹੀਂ ਕੀ ਕਹਿੰਦੇ ਅੰਗਰੇਜ਼ੀ ਚ ਸਬੀਰ ਆਇਆ ਥੋਟੇ ਬਾਰ ਐਸੇ ਕਰਕੇ ਫੈਸਿਲਿਟੀ ਐ ਇੱਥੇ ਪਹੁੰਚ ਰਹੀਆਂ ਨੇ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ ਹੋਰ ਫਾਇਦਾ ਹੋਊਗਾ ਕੋਲਾ ਆਪਣੇ ਕੋਲੇ ਆਮ ਹੈ ਆਪਾਂ ਨੇ ਕੋਲੇ ਦੀ ਖਾਨ ਚਲਾ ਲਈ ਕੋਲਾ ਆਪਣੇ ਕੋਲੇ ਆਮ ਹੈ ਐਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ ਹੁਣ ਤਿੰਨ ਆਪਣੇ ਹੋਗੇ ਦੋ ਨੇ ਪ੍ਰਾਈਵੇਟ ਇਹਨਾਂ ਤੋਂ ਉਹਨਾਂ ਨੂੰ ਵੀ ਕਿਹਾ ਹੋਇਆ ਹੈ ਵੀ ਜੇ ਕਦੇ ਹੋਵੇ ਮੂਡ ਦੱਸਿਓ ਖਰੀਦ ਲਾਂਗੇ ਨਹੀਂ ਤਾਂ ਪਹਿਲਾਂ ਸਰਕਾਰਾਂ ਵੇਚਦੀਆਂ ਹੁੰਦੀਆਂ ਸੀ ਸਾਰੀਆਂ ਚੀਜ਼ਾਂ ਵੇਚ ਦਿੰਦੀਆਂ ਸੀ ਅੱਜ ਇਹ ਖਰੀਦਦੇ ਆ ਪਹਿਲੀ ਵਾਰ ਹੋਇਆ ਹੈ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕਿਉਂਕਿ ਨੀਅਤ ਸਾਫ਼ ਹੈ ਨੀਅਤ ਸਾਫ਼ ਦੀ ਗੱਲ ਹੈ ਬਸ ਸੋ ਇਸੇ ਤਰ੍ਹਾਂ ਹੀ ਆਕਸਰਾਂ ਨੂੰ ਕਹਤਾ ਪਈ ਪਿੰਡਾਂ ਜਾਇਆ ਕਰੋ ਬੋੜਾਂ ਪਿਪੜਾਂ ਥੱਲੇ ਬੈਠ ਕੇ ਕੰਮ ਕਰੋ ਲੋਕਾਂ ਦੇ ਕਿਸੇ ਕੋਲੇ ਨਹੀਂ ਵੀ ਸਾਧਨ ਹੁੰਦਾ ਸ਼ਹਿਰ ਜਾਣ ਦਾ ਸਰਕਾਰ ਤੁਹਾਡੇ ਦਵਾਰ ਤਹਤ ਹਰ ਵੱਡੇ ਪਿੰਡ ਚ ਅਲਦਾਲੇ ਪਿੰਡਾਂ ਨੂੰ ਚਾਰ ਪੰਜ ਪਿੰਡਾਂ ਦਾ ਇਕੱਠ ਕਰਕੇ ਰਿਸਟਰੀਆਂ ਕੋਈ ਆਧਾਰ ਕਾਰਡ ਕੋਈ ਹੋਰ ਕੰਮ ਸਾਰੇ ਕਰਾ ਆਹੀ ਸਰਕਾਰ ਦਾ ਕੰਮ ਹੁੰਦਾ ਈ ਨੌਕਰੀਆਂ ਹੋ ਗਈਆਂ ਬਿਜਲੀ ਹੋ ਗਈ ਹੁਣ ਅਜ ਪਾਣੀ ਤੇ ਜਿੱਦ ਦੇ ਸਰਕਾਰ ਸੰਭਾਲੀ ਸੀ 16 ਮਾਰਚ 2000 22 ਨੂੰ ਤੁਸੀਂ ਪਿਆਰ ਦਿੱਤਾ 92 ਸੀਟਾਂ ਉਸ ਦਿਨ ਉਸ ਦਿਨ ਤੱਕ ਪੰਜਾਬ ਆਪਣੀਆਂ ਨਹਿਰਾਂ ਦਾ ਸਿਰਫ 21% ਪਾਣੀ ਖੇਤਾਂ ਵਾਸਤੇ ਯੂਜ਼ ਕਰਦਾ ਸੀ ਸਿਰਫ 21% ਪਾਣੀ ਖੇਤਾਂ ਚਾਉਂਦਾ ਸੀ ਪ੍ਰਾਣੀਆਂ ਕੱਸੀਆਂ ਪੁਰਾਣੇ ਸੂਏ ਪੁਰਾਣੇ ਰਜਵਾਹੇ ਪੁਰਾਣੇ ਨਾਲੇ ਬੰਦ ਹੋ ਗਏ ਸੀ ਜਦ ਲੋਕਾਂ ਨੇ ਬਾਹਲੇ ਜਬ ਚੁਪਾਈ ਕੇ ਕਰਗੋ ਕਰੋਗੀਆਂ ਦਰਖਤੋਗੇ ਖਤਮ ਲੋਕ ਭੁੱਲ ਗਏ ਵੀ ਕੱਸੀਆਂ ਵੀ ਹੁੰਦੀਆਂ ਸੀ ਮੈਂ ਪਾ ਅਫਸਰ ਨੂੰ ਬੁਲਾਇਆ ਮੈਂ ਕਿਹਾ ਸਾਡੇ ਪਿੰਡਾਂ ਦੀ ਕੱਸੀ ਲੱਭ ਕੇ ਦੇ ਦਿਓ ਮੈਨੂੰ ਜਿੱਥੇ ਮੈਂ ਨਾ ਹੁੰਦਾ ਹੁੰਦਾ ਸੀ ਮੇਰੀ ਮਾਂ ਹੋਰੀ ਮੇਰੀ ਮਾਸੀ ਹੋਰੀ ਮੇਰੀ ਤਾਈ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਣੇ ਹੁੰਦੀਆਂ ਸੀ ਉਹ ਕੱਸੀ ਕਿੱਧਰ ਗਈ ਕਹਿੰਦੇ ਜੀ ਲੱਭ ਲੈਨੇ ਆ ਲੱਭ ਲਈ ਕਹਿੰਦੇ ਜੀ ਉਹ ਬਾਹਲੇ ਲੋਕਾਂ ਨੇ ਮਗੇ ਕੋਈ ਗੱਲ ਨਹੀਂ ਥੱਲੇ ਪਾਈਪ ਪਾ ਲੈਨੇ ਆਪਾਂ ਕੋਈ ਉੱਥੇ ਉੱਥੇ ਪਾਈਪ ਪਾ ਲੈਨੇ ਕੋਈ ਗੱਲ ਨਹੀਂ ਲੋਕਾਂ ਨਾਲ ਗੱਲ ਕਰ ਲੈਨੇ ਬੀਰੋ ਸਾਨੂੰ ਐ ਸੀਗਾ ਸਾਨੂੰ ਪੁਲਿਸ ਪੇ ਜਣੀ ਪਈ ਨਾਲ ਵੀ ਲੋਕ ਲੜਨਾ ਪੈਣ ਵੀ ਮੈਂ ਨਹੀਂ ਬੋਹਣ ਦਿੰਦਾ ਜਾਂ ਕੋਈ ਪਰ ਕਿਸੇ ਪਿੰਡ 'ਚ ਸਾਨੂੰ ਪੁਲਿਸ ਦੀ ਵਰਤੋਂ ਨਹੀਂ ਕਰਨੀ ਪਈ ਅੱਜ 84% ਪਾਣੀ ਕੱਸਿਆਂ ਦਾ ਤੇ ਨਹਿਰਾਂ ਦਾ ਤੇ ਨਾਲਿਆਂ ਦਾ ਆਪਣੇ ਖੇਤਾਂ 'ਚ ਜਾਂਦਾ 84% 4 ਗੁਣਾ ਵੱਧ ਗਿਆ ਜੀ ਥੋੜੇ ਪਿੰਡਾਂ ਵੱਲ ਵੀ ਆਇਆ ਹੁਣ ਟੇਲਾਂ ਤੇ ਕਿਤੇ ਆ ਗਿਆ ਸੂਏ ਚ ਨਮੀਆਂ ਪੈਪਾ ਪਾਤੀਆਂ ਪੈਪਾ ਗਾਹਾਂ ਤੱਕ ਲੈ ਗਏ ਜਿੱਥੇ ਤੱਕ ਨਹੀਂ ਵੀ ਪਹਿਲਾਂ ਜੱ ਕੱਸੀਆਂ ਪਹੁੰਚਦੀਆਂ ਸੀ ਐਸ ਵਾਰ ਹੜ ਨਹੀਂ ਆਇਆ ਨਹੀਂ ਤਾਂ ਬਹੁਤ ਪਿਆ ਹੜ ਕਿਉਂ ਨਹੀਂ ਆਇਆ ਪਾਣੀ ਵੰਡਿਆ ਗਿਆ ਪਾਣੀ ਸਪਲਿਟ ਹੋ ਗਿਆ ਨਦੀਆਂ ਨਹਿਰਾਂ ਨਾਲਿਆਂ ਕੱਸੀਆਂ ਚ ਤਾਂ ਕਿਤੇ ਇੱਕ ਇੱਕ ਦੋ ਜਗ੍ਹਾ ਤੇ ਕਿਤੇ ਫਲਾਡ ਵਾਲੀ ਸਿਚੁਏਸ਼ਨ ਨਹੀਂ ਈ ਇਹਨੂੰ ਹੁਣ 100 ਤੇ ਲੈ ਕੇ ਜਾਣਾ ਜੇ 100 ਤੇ ਲੈ ਗਏ ਨਾ ਤੁਸੀਂ ਹੈਰਾਨ ਹੋ ਜਾਓਗੇ 14 ਲੱਖ ਟਿਊਬਲ ਹੈ ਉਹਦੇ ਚੋਂ ਜੇ 5-6 ਲੱਖ ਟਿਊਬਲ ਵੀ ਬੰਦ ਹੋ ਗਿਆ ਨਾ ਧਰਤੀ ਵਾਲਾ ਪਾਣੀ ਤਹਾਂ ਆਊਗਾ ਤੇ ਨਾਲੇ ਬਿਜਲੀ ਬਚੂਗੀ ਤੇ ਨਾਲੇ ਜਿਹੜਾ ਆਪਾਂ ਗੁਰੂ ਨਾਨਕ ਸਾਹਿਬ ਦਾ ਬਚਨ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਉਹਨੂੰ ਉਹਨੂੰ ਵੀ ਕਿਤੇ ਨਾ ਕਿਤੇ ਆਪਾਂ ਸਹੀ ਸਾਬਤ ਕਰਾਂਗੇ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਖੁਸ਼ਖਬਰੀਆਂ ਦੇਵਾਂਗਾ ਪਾਣੀ ਨਾਲ ਸੰਬੰਧਤ ਨਹਿਰਾਂ ਨਾਲੇ ਨਵੀਆਂ ਨਵੀਂ ਨਹਿਰ ਕੱਢ ਰਿਹਾ ਮਾਲਵਾ ਨਹਿਰ ਹਰੀਕੇ ਪੱਤਨ ਤੋਂ ਲੈ ਕੇ ਰਾਜਸਥਾਨ ਦੇ ਬਾਰਡਰ ਤੱਕ ਰਾਜਸਥਾਨ ਅਣੀ ਨਹਿਰ ਦੇ ਨਾਲ-ਨਾਲ ਔਰ ਪਹਿਲਾਂ ਪਰਲੇ ਪਾਸਿਓਂ ਜਿਹੜੀ ਰਾਜਸਥਾਨ ਦੇ ਪਰਲੇ ਪਾਸੇ ਨਹਿਰ ਹੈ ਉਹ ਵੀ ਪੰਜਾਬ ਆਵਦੀ ਹੈ ਉਧਰੋਂ ਪੰਪ ਨਾਲ ਪਾਣੀ ਚੱਕ ਕੇ ਇੱਧਰ ਪਾਉਂਦੇ ਸੀ ਹੁਣ ਆ ਨਹਿਰ ਨਿਕਲੂਗੀ ਨਾਲੇ ਪੰਪ ਇੱਧਰ ਲਾਵਾਂਗੇ 10 ਕਿਲੋਮੀਟਰ ਤੱਕ ਪਹਿਲਾਂ ਪਾਣੀ ਜਾਂਦਾ ਸੀ 15 ਕਿਲੋਮੀਟਰ ਤੱਕ ਪਹੁੰਚਾਵਾਂਗੇ ਹੁਣ ਇੱਧਰ ਦੁੱਧ ਦੇ ਕੌਣੀ ਵੱਲ ਜਿੱਧਰ ਇੱਧਰਲੇ ਪਾਸੇ ਨੂੰ ਜਿੱਧਰ ਵਾਏ ਵਾਲੇ ਪਾਸੇ 521 ਮੋਗਗੇ ਲੱਗਣਗੇ ਕਦੇ ਪਹਿਲਾਂ ਕਿਸੇ ਨੇ ਨਹਿਰ ਬਣਾਈ ਹੋਈ ਨਹੀਂ ਪਈ ਨਹਿਰ ਕਿਉਂ ਬਣਾਉਣ ਮੋਗਿਆਂ ਦਾ ਉਹਨਾਂ ਨੂੰ ਕੀ ਪਤਾ ਹੈ ਚੌਕੇ ਵਾਲੇ ਉਹਨਾਂ ਲੋਕਾਂ ਨੂੰ ਮੋਗਿਆਂ ਦਾ ਕੀ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ ਮੋਗਲ ਦੇਖੇ ਹੀ ਨਹੀਂ ਕਦੇ ਉਹਨਾਂ ਨੇ ਨਹਿਰ ਹੀ ਜਾਂਦੀ ਹੈ ਸਿੱਧੀ ਖੇਤ ਨੂੰ ਉਹਨਾਂ ਨੇ ਕੀ ਲੈਣਾ ਮੋਗਿਆਂ ਤੋਂ ਇਹ ਤਾਂ ਆਪਾਂ ਨੂੰ ਪੁੱਛ ਕੇ ਦੇਖੋ 2 ਇੰਚ ਉੱਚਾ ਕਰਨਾ 2 ਇੰਚੀਆਂਵਾ ਕਰਨਾ ਬੰਦਾ ਵੜਦਨੇ ਉਹਦੇ ਵਿੱਚ ਸੁਰੇਸ਼ ਕਰਕੇ ਜੋ ਤੁਸੀਂ ਮੈਨੂੰ ਪਿਆਰ ਦਿੱਤਾ ਹੈ ਬਹੁਤ سارے ਕੰਮ ਹੋ ਗਏ ਬਹੁਤ ਸਾਰੇ ਹਜੇ ਰਹਿੰਦੇ ਨੇ ਕਈ ਕੰਮ ਛੇਤੀ ਹੋ ਜਾਂਦੇ ਨੇ ਕਈ ਫਾਈਲਾਂ ਚ ਪਏ ਨੇ ਕਈ ਫਾਈਲਾਂ ਦੇ ਉੱਤੇ ਬਹੁਤ ਸਾਰੀਆਂ ਹੋਰ ਫਾਈਲਾਂ ਪਈਆਂ 70 ਸਾਲ ਦੀਆਂ ਥੱਲੋਂ ਕੱਢ ਕੱਢ ਕੇ ਫਾਈਲਾਂ ਲਿਓਨੇ ਆ ਤੇ ਕੰਮ ਕਰਕੇ ਨਾਲ ਦਿਨਾ ਕਹਨੇ ਪਈਆ ਲੋਕਾਂ ਨੂੰ ਪਹਚਾਉ ਪਾਵੇਂ ਇਹ ਲੋਕਾਂ ਦਾ ਕੰਮ ਹੈ ਸੋ ਤੁਸੀਂ ਜਿੰਨਾ ਸਾਥ ਦੇ ਰਹੇ ਹੋ ਪਿਆਰ ਦੇ ਰਹੋ ਇਹਦਾ ਕੋਈ ਮੁੱਲ ਨਹੀਂ ਮੇਰੀ ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ ਹਰ ਰੋਜ਼ ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ ਰਾਤ 'ਚ ਜਦੋਂ ਜਾਂਦੇ ਆ ਪੁਲਿਸ ਵਾਲਿਆਂ ਤੋਂ ਪਤਾ ਲੱਗ ਜਾਂਦਾ ਹੈ ਖੜੇ ਹੁੰਦੇ ਨੇ ਨਾ ਪ੍ਰੋਟੋਕਾਲ ਹੈ ਰੂਟ ਲੱਗਿਆ ਹੁੰਦਾ ਮੈਂ ਤਾਂ ਕਹਿੰਦਾ ਉਹਨਾਂ ਯਾਰ ਬਾਰੇ ਨਾ ਚੱਤੁਰਿਆ ਕਰੋ ਉਹ ਕਹਿੰਦੀ ਸਾਡੀ ਡਿਊਟੀ ਹੈ ਜੀ ਕਹਿੰਦੇ ਤਾਂ ਸਾਡਾ ਨਾ ਚਲੋ ਕੋਈ ਨਾ ਕਿਸੇ ਨੂੰ ਤਾਂ ਕਤੋਂ ਕਰਾ ਮਾਰੇ ਚਲੋ ਬਾਕੀ ਠੀਕੇ ਚੱਲ ਉਹ ਜਦੋਂ ਖੜੇ ਹੁੰਦੇ ਨੇ ਉੱਥੋਂ ਪਤਾ ਲੱਗ ਜਾਂਦਾ ਕੌਣ ਆ ਰਿਹਾ ਹੈ ਤੇ ਉਹ ਫਿਰ ਲੋਕ ਪਿੰਡ ਦੇ ਇਕੱਠੇ ਹੋ ਜਾਂਦੇ ਨੇ ਉੱਥੇ ਫਿਰ ਮੈਂ ਗੱਡੀ ਰੋਕ ਲੈਣਾ ਆ ਸਾਡੇ ਹੱਥ ਦਿੱਤੇ ਤੇ ਮੁੱਖ ਮੰਤਰੀ ਐ ਕਦੇ ਰੁਕੇ ਨਹੀਂ ਸਾਡੇ ਸਾਡਾ ਤਾਂ ਪਰ੍ਹਾਂ ਮਾਰਦੀ ਸੀ ਭਗਾ ਕੇ ਸੋ ਲੋਕ ਤਾਂ ਬਸ ਇਹੀ ਇਸੇ ਗਲਤੀ ਖੋਜਨੇ ਯਾਰ ਕਿ ਸਾਡਾ ਮੁੱਖ ਮੰਤਰੀ ਘਟ ਘਟ ਸਾਡੇ ਵਿੱਚੋਂ ਤਾਂ ਹੈਗਾ ਨਾ ਸਾਡੇ ਵਰਗਾ ਤਾਂ ਹੈਗਾ ਨਾ ਸਾਡੀਆਂ ਗੱਲਾਂ ਤਾਂ ਕਰਦਾ ਨਾ ਸਾਡੇ ਵਿੱਚ ਆ ਜਾਂਦਾ ਹੈ ਸਾਡੇ ਨਾਮ ਜੱਫੀ ਪਾ ਲੈਂਦਾ ਪਹਿਲਾਂ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਪਹਿਲਾਂ ਇਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਕੋਈ ਕਦੇ ਲੋਕਾਂ 'ਚ ਗਏ ਹੀ ਨਹੀਂ ਸੀ ਸੋ ਇਸ ਕਰਕੇ ਅੱਜ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਸੇਧ ਕ੍ਰਾਂਤੀ ਦਾ ਜਿਹੜਾ ਚੌਕੇ ਦੇ ਵਿੱਚ ਵੱਡਾ ਕਦਮ ਹੈ ਉਹਦਾ ਤੇ ਬਾਕੀ ਕਾਰਡ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਕਈ ਵਾਰੀ ਘਰ ਅੱਡ ਹੋ ਗਏ ਘਰ ਵੱਧ ਗਏ ਉਹ ਵੀ ਸਾਰੇ ਕਾਰਡ ਤੁਹਾਨੂੰ ਬੀਸਾ ਕਿੰਨੇ ਕਿਥੇ ਨੇ ਕਦੋਂ ਕਦੋਂ ਕਾਰਡ ਜਿਹੜੇ ਕੱਟੇ ਗਏ ਸਰਵੋਤਾਰ ਰਿਸਟੋਰ ਕਰ ਲਈ ਸਰ ਅਰ ਜਿਹੜੇ ਨਾਮੇ ਬਣਾਉਣੇ ਨਵੇਂ ਦਸਤੂਨ ਸੇ ਕੁਝ ਦਾ ਸ਼ਡਿਊਲ ਆ ਗਿਆ ਸਰ ਉਹ ਆਪਾਂ ਬਾਅਦ ਵਿੱਚ ਜਿਹੜੇ ਕੱਟੇ ਗਏ ਉਹ ਵੀ ਤੇ ਜਿਹੜੇ ਘਰ ਨਵੇਂ ਬਣ ਕਈ ਘਰ ਕਈ ਅੱਡ ਹੋ ਗਏ ਕਈਆਂ ਦੇ ਬੱਚੇ ਜਿਹੜੇ ਨੇ ਉਹ ਹੋਰ ਕਿਤੇ ਜਾ ਕੇ ਘਰ ਪਾ ਲਿਆ ਪਰ ਉਹ ਕਾਰਡ ਜਿਹੜਾ ਉਹਨਾਂ ਦਾ ਨਵਾਂ ਬਣੂਗਾ ਤੇ ਉਹ ਵੀ ਬਣਨਗੇ ਸਾਰੇ ਬਾਕੀ ਐਨਓਸੀ ਵਾਲਾ ਆਪਾਂ ਕਾਨੂੰਨ ਪਾਸ ਕਰਤਾ ਕਿਸੇ ਨੂੰ ਕਿਸੇ ਤਹਿਸੀਲਦਾਰ ਨੂੰ ਪੈਸੇ ਦੇਣ ਦੀ ਲੋੜ ਨਹੀਂ ਜੇ ਕੋਈ ਤਹਿਸੀਲਦਾਰ ਪੈਸੇ ਮੰਗੇ ਜੇਬ ਚ ਹੱਤ ਫਾਕੇ ਮੋਬਾਈਲ ਕੱਢ ਲਿਓ ਬਸ ਉਹ ਦੀ ਗੈਦੂਆ ਚਾਪ ਚਾ ਮੰਗਾਉ ਮੈਂ ਤਬ ਹੱਸਦਾ ਸੀ ਮੈਂ ਤਾਂ ਹੱਸਦਾ ਸੀ ਹੈਨਾ ਨੇ ਉਹ ਕਹੇ ਜੀ ਮੈਂ ਤਾਂ ਫੋਟੋ ਖਿੱਚਣੀ ਆ ਮੈਂ ਹੋਰ ਤਾਂ ਮੈਂ ਵੀ ਹੱਸਦਾ ਸੀ ਫੋਟੋ ਖਿੱਚ ਕੇ ਭੇਜਣੀਆਂ ਬਸ ਇੰਨੀ ਕਲੀ ਫੋਟੋ ਖਿੱਚ ਦੋ ਬਾਕੀ ਸਾਡਾ ਕੰਮ ਹੈ ਸੋ ਕੋਈ ਅਫਸਰ ਕੋਈ ਕਿਸੇ ਕਿਸਮ ਦਾ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਹੈ ਬਸ ਥੋੜੇ ਤੁਸੀਂ ਸਾਥ ਦਿਓਗੇ ਨਾ ਜੋ ਡਾਕਟਰ ਨੂੰ ਆ ਕੇ ਕੋਈ ਦੱਸੂ ਵੀ ਨਹੀਂ ਮੈਨੂੰ ਬਿਮਾਰੀ ਕੀ ਹੈ ਡਾਕਟਰ ਕੀ ਇਲਾਜ ਕਰੂਗਾ ਹੁਣ ਐ ਪਤਾ ਨਹੀਂ ਲੱਗਦਾ ਕਈ ਵਾਰੀ ਤੁਸੀਂ ਵੀ ਕਹਿੰਦੇ ਚਲ ਛੱਡ ਯਾਰ ਕਿਹੜੇ ਚਮੇ ਲੈਂਚ ਪਾਵਾਂਗੇ ਦੇਈ ਦਿੰਨੇ ਪੈਸੇ ਮਰ ਉਹ ਚੱਲਦਾ ਰਹਿਣਾ ਕੰਮ ਹੌਲੀ ਹੌਲੀ ਹਟੂਗਾ ਇਹ ਬਹੁਤ ਖੂਨ ਚ ਵਸਿਆ ਹੋਇਆ ਹੈ ਕੰਮ ਰਿਸ਼ਵਤ ਵਾਲਾ ਹੌਲੀ ਹੌਲੀ ਹਟੂਗਾ ਹਟ ਜੂਗਾ ਬਰ ਜੋ ਨਵੇਂ ਮੁੰਡੇ ਹੁਣ ਮੈਂ ਨੌਕਰੀ ਜਦੋਂ ਨਿਯੁਕਤੀ ਪੱਤਰ ਦਿੱਨਾ ਚੰਡੀਗੜ੍ਹ ਉਦੋਂ ਮੈਂ ਉਹਨਾਂ ਨੂੰ ਇੱਕ ਗੱਲ ਕਹਿਣਾ ਥੋੜਾ ਕੋਈ ਰੁਪਈਆ ਲੱਗਿਆ ਕਹਿੰਦੇ ਨਾ ਕੋਈ ਸ਼ਿਫਾਰਿਸ਼ ਲੱਗੀ ਕਹਿੰਦੇ ਨਾ ਪਟਵਾਰੀ ਬਣ ਗਏ ਹਾਂਜੀ ਇਨਸਪੈਕਟਰ ਲੱਗੇ ਹਾਂਜੀ ਐਸ ਡੀਓ ਬਣ ਗਏ ਹਾਂਜੀ ਤੇ ਫਿਰ ਐਂ ਕਰਿਓ ਹੁਣ ਜਿੱਥੇ ਜਾਓਗੇ ਹੁਣ उत्थे भी ना, भी हो, ना सही करते हो, लोग तो रुपया लियो ना कि सिफारश मे सही काम कर दुक थ दुआव दे रब का रूप ही भेजता यार आप परिवार वास्ते दुआं मंगन गए लोग सो कम सो कर दु सो ये गल करे को अच मैं आया चौके और पंचायती चोण आ गई बस किसी भी समय ना ऐलान हो सकता है। और दशहरे तो बाद दियाँ डेटा मैं लगता ਕਲੈਕਸ਼ਨ ਕਮਿਸ਼ਨ ਕਰੂਗਾ ਜਨਕ 15 16 17 17 19 ਅਕਤੂਬਰ ਦੇ ਨੇੜੇ ਤੇੜੇ ਮੈਂ ਇੱਕ ਪੰਚਾਇਤਾਂ ਬਾਰੇ ਬੇਨਤੀ ਕਰਨੀ ਚਾਹਨਾ ਪਹਿਲੀ ਗੱਲ ਤਾਂ ਚੰਗੇ ਪੜੇ ਲਿਖੇ ਬੰਦੇ ਮੁੰਡੇ ਚੰਗ ਮੁੰਡੇ ਸਾਰੇ ਉਹਦੇ ਹਿੱਸਾ ਲਓ ਸਰਪੰਚੀ ਦੀ ਡਾਇਰੈਕਟ ਚੋਣ ਹੋਊਗੀ ਮੈਂਬਰਾਂ ਦੀ ਅਲੱਗ-ਅਲੱਗ ਹੋਊਗੀ ਤੇ ਕਿਸੇ ਚੋਣ ਨਿਸ਼ਾਨ ਤੇ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜ ਸਕਦੇ ਉਹਦੇ ਨਾਲ ਰੌਲਾ ਪੈ ਜਾਂਦਾ ਲੜਾਈ ਹੋ ਜਾਂਦੀ ਧੜੇ ਬਣ ਜਾਂਦੇ ਮੈਂ ਚਾਹੁੰਦਾ ਸਰਪੰਚ ਕਿਸੇ ਪਾਰਟੀ ਦਾ ਨਾ ਹੋਵੇ ਸਰਪੰਚ ਪਿੰਡ ਦਾ ਹੋਵੇ ਬਾਅਦ ਬੋਟਾ ਮਿਲੀ ਜਿਹੜੀ ਮਰਜ਼ੀ ਪਾਰਟੀ ਨਾਲ ਚੱਲ ਜਾਓ ਤੁਹਾਡਾ ਡੈਮੋਕਰੇਟਿਕ ਰਾਈਟ ਹੈ ਜੇ ਕਿਤੇ ਸਰਬਸੰਮਤੀ ਕਰਨੋਂ ਸਾਰੇ ਪਿੰਡ ਦੀ ਪੰਚਾਇਤ